ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਬੋਲੀ ਸਾਗ ਧਰੂਗੀ ਲੱਗਦਾ। ਤੇ ਮੇਰੀ ਬੀਬੀ ਇਹ ਸਾਗ ਸਾਨੂੰ ਚੀਰ ਕੇ ਦੇਊਗੀ ਤੇ ਬੋਲੀ ਨੂੰ ਮੈਨੂੰ ਲੱਗਦਾ ਸਾਗ ਚੀਰਨਾ ਨਹੀਂ ਆਉਂਦਾ। ਕਿਉਂ ਆਉਂਦਾ?
ਨਾ ਭਰਾਵਾ, ਹੱਥ ਤਾਂ ਨਹੀਂ ਵਢਵਾਉਣਾ। ਕੰਮ ਤੋਂ ਵੀ ਬਹਿ ਜੂਗੀ ਬੋਲੀ।
ਅੱਛਾ ਕਿ?
ਹੋਰ।
ਚੱਲ ਕੋਈ ਨਹੀਂ।
ਹਾਂ, ਡਰ ਲੱਗਦਾ ਮੇਰਾ ਤਾਂ।
ਤੇ ਜਿਹੜੀਆਂ ਭੈਣਾਂ ਨੂੰ ਸਾਗ ਨਹੀਂ ਚੀਰਨਾ ਆਉਂਦਾ, ਤੇ ਅੱਜ ਮੇਰੀ ਬੀਬੀ ਤੋਂ ਸਿੱਖ ਲਓ, ਮੇਰੇ ਤੋਂ।
ਕੋਲੋਂ ਸਿੱਖ ਲਓ।
ਹਾਂ ਹਾਂ, ਬੋਲੀ ਤੋਂ ਸਿੱਖ ਲਓ।
ਮੈਨੂੰ ਤਾਂ ਆਪ ਨੂੰ ਨਹੀਂ ਆਉਂਦਾ, ਬੋਲੀ ਕਿੱਥੋਂ ਸਿਖਾ ਦੂਗੀ?
ਚੀਰ ਲਓ ਬੋਚ ਬੋਚ ਕੇ।
ਕੀੜੀਆਂ, ਕੀੜੀਆਂ ਪੈ ਗਈਆਂ। ਲੈ, ਇਹਨਾਂ ਨੂੰ ਸਾਗ 'ਚ ਕੀ ਭਾਲਦੀਆਂ ਇਹ? ਲੈ ਲੈ, ਚਾਹ ਪਾਣੀ 'ਚ ਤਾਂ ਇਹਨਾਂ ਨੇ ਵੜਨਾ ਹੀ ਵੜਨਾ।
ਉਹ ਸਿਆਲ 'ਚ ਇਹਨਾਂ ਦਾ ਵੀ ਜੀ ਕਰਦਾ ਸਾਗ ਖਾਣ ਨੂੰ।
ਕਹਿੰਦਾ ਹੁਣ ਢੋਲ ਕੇ ਰੱਖ।
ਨਹੀਂ, ਸਿਆਲ 'ਚ ਸਾਗ ਖਾਣ ਨੂੰ ਕਿਹਦਾ ਨਹੀਂ ਜੀ ਕਰਦਾ, ਮੈਨੂੰ ਐਂ ਦੱਸ ਪਹਿਲਾਂ।
ਆਪਾਂ ਭੁਰਜੀ ਬਣਾ ਲਾਂਗੇ, ਭੁਰਜੀ।
ਸਾਗ ਖਾਣ ਨੂੰ ਕਿਹਦਾ ਨਹੀਂ ਜੀ ਕਰਦਾ ਸਿਆਲ 'ਚ?
ਹੈਂ?
ਮੈਨੂੰ ਐਂ ਦੱਸ, ਸਿਆਲ 'ਚ ਸਾਗ ਖਾਣ ਨੂੰ ਕਿਹਦਾ ਨਹੀਂ ਜੀ ਕਰਦਾ?
ਰਿੱਝਾ ਰਝਾਇਆ ਲੈ ਜਾਣ। ਰਿੱਝਾ ਰਝਾਇਆ ਲੈ ਜਾਣ, ਸਰੋਂ ਤਾਂ ਨਹੀਂ ਲੈ ਕੇ ਜਾਣੀ ਕੱਚੀ।
ਅੱਛਾ, ਕੀੜੀਆਂ ਰਿੱਝਾ ਰਝਾਇਆ ਲੈ ਜਾਣ।
ਹਾਂ।
ਤੇ ਉਹਨਾਂ ਨੇ ਮੂੰਹ ਮਚਾਉਣਾਗਾ।
ਰਝਾ ਕੇ ਦੇ ਦਾਂਗੇ। ਆਪਦੀ ਬਾਟੀ ਬੂਟੀ ਲਿਆਉਣ। ਰਿੱਝਿਆ ਹੋਇਆ ਲੈ ਜਾਣ।
ਅੱਛਾ।
ਤੇ ਹੋਰ।
ਤੇ ਤੂੰ ਐਂ ਕਰੀਂ ਨਾ।
ਉਹ ਤਾਂ ਸਾਰੀ ਸਰੋਂ ਭਾਲਦੀਆਂ ਹੁਣ ਵੀ ਸਾਰੀ।
ਤੂੰ ਐਂ ਕਰੀਂ, ਉਹਨਾਂ ਦੀ ਖੱਡ ਭਾਲ ਲਾ, ਉਹਨਾਂ ਦਾ ਘਰ ਭਾਲ ਲਈਂ।
ਤੇ ਮੈਂ ਫੜਾ ਆਵਾਂ।
ਤੇ ਬਣਾ ਕੇ ਸਾਗ ਉਹਨਾਂ ਦੀ ਖੱਡ 'ਚ ਪਾ ਆਈਂ।
ਫੜਾ ਆਵਾਂ?
ਹਾਂ, ਘਰੇ ਫੜਾ ਆਈਂ ਉਹਨਾਂ ਦੇ।
ਤੂੰ ਬੋਲ ਮਾਰ ਕੇ ਤੂੰ ਫੜਾ ਆਈਂ, ਜੇ ਲੰਘਦਾ ਟੱਪਦਾ।
ਕੌਣ, ਮੈਂ?
ਹਾਂ।
ਕੋਈ ਨਹੀਂ, ਚੱਲ ਜੇ ਮੇਰਾ ਟਾਈਮ ਲੱਗਿਆ ਮੈਂ ਫੜਾ ਆਊਂਗਾ।
ਪਰ ਉਹਨਾਂ ਨੂੰ ਮਨਾ ਇਹਦੇ ਵਿੱਚ ਬੜੀਆਂ ਬੈਠੀਆਂ ਜਿਹੜੀਆਂ, ਉਹਨਾਂ ਨੂੰ ਤਾਂ ਕਹਿ ਦੇ ਵੀ ਨਾ ਵੜਿਆ ਕਰੋ ਸਾਡੇ ਚੀਜ਼ਾਂ 'ਚ। ਕਦੇ ਤਾਂ ਚਾਹ 'ਚ ਵੜ ਜਾਂਦੀਆਂ ਆਪਣੇ, ਉਹ ਵੀ ਫਰਿੱਜ 'ਚ ਰੱਖਣੀ ਪੈਂਦੀ ਆ। ਹੈਂ?
ਅੱਛਾ, ਕਿ ਤੂੰ ਸੱਚੀ ਫਰਿੱਜ 'ਚ ਚਾਹ ਰੱਖ ਦਿੰਦੀ ਆ?
ਤੇ ਹੁਣ ਵੀ ਰੱਖੀ ਆ ਫਰਿੱਜ 'ਚ।
ਅੱਛਾ, ਮੈਨੂੰ ਤਾਂ ਐਂ ਸੀ ਕਿਤੇ ਇਕੱਲੀ ਊਂ ਹੀ ਚੌੜੀ ਕਰਦੀ ਸੀ ਉਹਦੇ।
ਮੁੰਡੇ ਨੇ ਨਾ ਪੀਤੀ ਨਹੀਂ ਚਾਹ।
ਫੇਰ?
ਮੈਂ ਆਖਿਆ ਕੀੜੀਆਂ ਨਾ ਪੈ ਜਾਣ। ਉਹ ਕਹਿੰਦਾ ਮੈਂ ਫੇਰ ਪੀਊਂਗਾ ਮਾਮਾ ਜੀ ਚਾਹ।
ਲੈ ਸਿੱਖ ਲਓ ਕੰਮ ਬੋਲੀ ਤੋਂ।
ਮੈਂ ਆਖਿਆ ਚਾਹ ਪੀਊਗਾ ਫੇਰ, ਤੇ ਮੈਂ ਕਿਹਾ ਕੀੜੀਆਂ ਪੈ ਜਾਣਗੀਆਂ। ਆਹ ਵੇ ਸਾਗ 'ਚ ਵੀ ਪੈ ਰਹੀਆਂ। ਆਹ ਵੇ ਕਿੰਨੀਆਂ ਪੈ ਰਹੀਆਂ, ਤੂੰ ਦੇਖ ਲੈ।
ਹਾਂ, ਇਹ ਕਿਹੜਾ ਮਿੱਠਾ ਲੈ ਇਹਦੇ 'ਚ, ਇਹ ਤਾਂ ਤਾਂ ਪੈਣੀਆਂ।
ਹਾਂ। ਪਤਾ ਨਹੀਂ ਕੀ ਭਾਲਦੀਆਂ ਇਹਦੇ 'ਚ। ਇਹਦੇ 'ਚ ਤਾਂ ਕੁਛ ਨਹੀਂ ਹੈਗਾ ਲੈ।
ਨਹੀਂ ਹੁਣ
ਸਾਰੀਆਂ ਕਾਲੀਆਂ ਜਿਹੀਆਂ ਗੰਦਲਾਂ ਤੋੜ ਲਿਆਇਆ, ਐਂ ਪਤਾ ਹੁੰਦਾ ਉਧਰ ਹੀ ਤੋੜ ਲਿਆਉਂਦੇ, ਇੰਨਾ ਸੋਹਣਾ ਸਾਗ।
ਨਹੀਂ, ਹੁਣ ਤਾਂ ਠੀਕ ਹੈ।
ਕਾਲੀਆਂ ਤਾਂ ਕਿਹੜੀਆਂ, ਇਹ ਸਰੋਂ ਕਾਲੀ ਹੋਊਗੀ।
ਹੈਂ?
ਸਰੋਂ ਕਾਲੀ ਹੋਊਗੀ।
ਆਹ ਤਾਂ ਸਾਰੀਆਂ ਕੱਢਤੀਆਂ ਕਾਲੀਆਂ ਗੰਦਲਾਂ।
ਕੱਢਣੀਆਂ ਕਾਹਨੂੰ ਆ ਇਹ, ਸਰੋਂ ਕਾਲੀ ਹੋਊਗੀ।
ਮੈਨੂੰ ਤਾਂ ਐਂ ਲੱਗਦਾ ਵੀ ਸਰੋਂ ਹੀ ਇਹੋ ਜਿਹੀ ਆ।
ਸਰੋਂ ਹੀ ਇਹੋ ਜਿਹੀ ਹੈ।
ਆਹ ਵੇਖ, ਸਰੋਂ ਦਾ ਰੰਗ ਹੀ ਇਹੋ ਜਿਹਾ ਹੁੰਦਾ ਕਿਸੇ ਦਾ। ਪਿਓਰ, ਪਿਓਰ, ਪਿਓਰ ਬਟਾ ਪਿਓਰ ਆ। ਹਨਾ ਜੀ?
ਪਿਓਰ ਬਟਾ ਪਿਓਰ ਹੀ ਹੈ ਨਾ?
ਪਿਓਰ ਬਟਾ ਪਿਓਰ ਆ।
ਪਿਓਰ ਬਟਾ ਪਿਓਰ ਤਾਂ ਹੋਊਗਾ, ਉੱਥੇ ਟੈਂਕੀ ਵਾਲਾ ਪਾਣੀ ਨਾ ਪੈਂਦਾ ਹੋਵੇ।
ਨਾ ਨਾ, ਟੈਂਕੀ ਵਾਲਾ ਨਹੀਂ ਪਾਣੀ ਪੈਂਦਾ ਉੱਥੇ। ਨਾ ਨਾ।
ਰਿਫਾਈਨਰੀ ਵਾਲਿਆਂ ਨੇ ਕਿਤੇ ਉਹਦੇ ਵਾਲਾ ਪਾਣੀ ਪਾ ਕੇ ਜਾਂਦੇ ਹੁਣ, ਪਿਓਰ ਬਟਾ ਪਿਓਰ ਵਾਲਾ।
ਸਮਾਨ ਵਾਲਾ?
ਹਾਂ।
ਹੂੰ।
ਹਾਂ।
ਪਾਣੀ ਪਾਉਂਦੇ ਤਾਂ ਹੈਗੇ ਨੇ ਰੰਗ ਦੇ ਰਾਹ ਤੇ।
ਨਹੀਂ, ਪਾਉਂਦੇ ਤਾਂ ਹੈਗੇ, ਮੈਨੂੰ ਪਤਾ ਉਹ ਕਿੱਥੇ ਜੇ ਪਾਉਂਦੇ ਆ, ਉੱਥੇ ਨਹੀਂ ਪਰ ਪਾਉਂਦੇ ਉਹ।
ਆਏ ਪਤਾ ਨਾ ਇਹਨਾਂ ਦੇ ਬਾਹਲੀ ਸੋਹਣੀ ਸਰੋਂ ਸੀ, ਤੋੜ ਹੀ ਲਿਆਉਂਦੇ ਹੋਰ। ਕਿ ਬਹੁਤ ਰੂਹ ਆਉਣਾ।
ਵਾਧੂ ਹੈ।
ਇੰਨਾ ਸੋਹਣਾ ਸਾਗ ਆ ਨਾ।
ਸਾਗ ਤਾਂ ਹੈਗਾ ਇੰਨਾ ਸੋਹਣਾ। ਸਾਗ ਤਾਂ ਹੈਗਾ। ਸਾਰੀਆਂ ਕਾਲੀਆਂ ਗੰਦਲਾਂ ਹੀ ਆ, ਵੀ ਚੀਰ ਦੇ ਵਿੱਚ ਹੀ ਦੇਖੀ ਜਾਊਗੀ।
ਉਹ ਕਾਲੀ ਨੂੰ ਕੀ ਹੁੰਦਾ, ਰੰਗ ਹੀ ਕਾਲਾ।
ਕੀ ਪਤਾ ਵਿਚਾਰੇ ਦਾ ਰੱਬ ਹੀ ਕਾਲਾ ਹੋਵੇ ਰੰਗ ਨਾ। ਇੰਨੀ ਲਾ ਤੂੰ ਵੀ ਮਦਦ ਕਰਾ ਦਿਆ ਕਰ।
ਨਾ, ਮੇਰੇ ਕੋਲ ਟਾਈਮ ਹੈ ਨਹੀਂ।
ਤੇ ਮੇਰੇ ਕੋਲ ਕਿਹੜਾ ਟਾਈਮ ਆ, ਮੈਂ ਵੀ ਕੱਟਣੇ ਆ ਉਹ ਆਹ ਲੀੜੇ ਸੁੱਕਣੇ ਪਾਉਣੇ ਆ ਹਜੇ। ਉਹ ਤਿੰਨ ਭਾਂਡੇ ਸੀ, ਉਹ ਵੀ ਨੀ ਧੋਤੇ ਗਏ।
ਚੱਲ ਕੋਈ ਨਹੀਂ, ਫਿਰ ਮੈਂ ਕਿਹਾ ਚੱਲ ਇਹਨੇ ਕੰਮ ਹੀ ਕਰ ਲਗੇ।
ਮੈਂ ਹਨਾ ਅੱਜ ਕੀੜੀਆਂ ਹੀ ਇਹਦੇ ਵਿੱਚ ਚੀਰੀਆਂ ਮੁੜ ਕੇ ਨਾ ਸਰੋਂ ਚ ਧੋਤੀਆਂ ਧੋਣ ਵਾਲੇ ਨਾ ਔਖਾ ਹੋ ਜਾਊਗਾ। ਮੁੜ ਕੇ ਤਾਂ ਨਿਕਲਣਾ ਹੀ ਨਹੀਂ। ਉਹ ਆਏ ਆਏ ਤੇ ਕੀ ਬਚ ਤਾਂ ਭੁੰਡੀਆਂ ਹੀ ਨਹੀਂ ਹਨਾ।
ਉਹ ਤਾਂ ਹੈ।
ਮੁਸਕ ਜੀ ਵਾਲਾ ਨਰਮੇ ਜਿਹੀ ਵਾਲੀਆਂ ਹੁੰਦੀਆਂ ਸੀ।
ਆ ਤਾਂ ਕੱਢ ਦੇ ਤਾਂ।
ਕੱਢ ਹਨਾ ਜੀ। ਮੁਸਕ ਜਿਹੀ ਵਾਲੀਆਂ ਭੁੰਡੀਆਂ ਅੱਗੇ ਨਾ ਨਾਲ ਸਾਗ ਸੂਗ ਚ ਵੀ ਹੁੰਦੀਆਂ ਸੀ ਬਾਹਲੀਆਂ ਗੰਦਾ।
ਤੂੰ ਐਂ ਕਰੇਂਗੀ ਬਿੰਦੂ ਓਏ।
ਪਹਿਲਾਂ ਨਰਮੇ ਚ ਹੁੰਦੀਆਂ ਸੀ, ਹੁਣ ਨਰਮੇ ਕਿੱਥੇ ਹੈ ਹੀ ਨਹੀਂ।
ਨਹੀਂ ਬੁੜੀ।
ਹਾਂ।
ਤੂੰ ਐਂ ਕਰੀਂ।
ਹਾਂ।
ਮੇਥੇ ਨਾ ਪਾਈਂ।
ਕਿਉਂ?
ਹੋਰ।
ਮੇਥੇ ਤੋਂ ਬਿਨਾਂ ਤਾਂ ਸਾਗ ਹੀ ਨਹੀਂ ਬਣਦਾ, ਫਿਰ ਆਪਾਂ ਸਾਗ ਤੇ ਸਿੱਟ ਲਾਂਗੇ।
ਸਾਬ ਤੇ।
ਸੁੱਕੇ ਸੁੱਕੇ ਸੁੱਕੇ।
ਸੁੱਕੇ ਸਿੱਟ।
ਸਾਗ ਤੇ ਨਹੀਂ, ਸੁੱਕੇ। ਸੁੱਕੇ ਛੋਲੇ, ਇਹ ਛੋਲੇ ਪਾ ਲਾਂਗੇ ਆਪਾਂ। ਦਲੇ।
ਨਹੀਂ, ਹੁਣ ਤੂੰ ਵੀ ਸਿੱਖ ਲੈ ਨਾ ਸਾਗ ਚੀਰਨਾ।
ਨਾ ਭਰਾ, ਮੈਨੂੰ ਤਾਂ ਡਰ ਲੱਗਦਾ, ਮੈਂ ਤਾਂ ਉੱਥੇ ਨਹੀਂ ਸੀ ਕਦੇ ਚੀਰਿਆ ਸੀਗਾ।
ਕਿੱਥੇ?
ਮਸ਼ੀਨ ਤੇ ਤਾਂ ਚੀਰ ਲਾਣੀ ਆ ਮੈਂ। ਮਸ਼ੀਨ ਦਾ ਸਾਗ ਨਹੀਂ ਸਵਾਦ ਲੱਗਦਾ, ਬਣਦਾ ਵੀ ਹੋਵੇ ਸਵਾਦ ਹਨਾ, ਉਹਦਾ ਸਵਾਦ ਵੀ ਨਹੀਂ ਬਣਦਾ ਹਨਾ।
ਉਹ ਥੋੜਾ ਬਰੀਕ ਜਿਹਾ ਵਾਲਾ ਕਰ ਦਿੰਦੀ।
ਅਸੀਂ ਬਣਾਉਣੇ ਆ ਪਹਿਲੇ ਪੋਹ ਨੂੰ ਸਾਗ, ਫਿਰ ਬਣਾਵਾਂਗੇ ਅਸੀਂ ਅਖੀਰਲੇ ਪੋਹ ਨੂੰ ਪਾ ਕੇ ਸਾਗ। ਹਨਾ। ਕੋਈ ਤਾਂ ਕਹਿੰਦੇ ਹੁੰਦੇ ਅਸੀਂ ਬਈ ਰਹਿੰਦੇ ਪੋਹ ਤੇ ਮਾਂਹ, ਪੋਹ ਰਿੱਝਿਆ ਮਾਂਹ ਖਾਧਾ। ਆਪਾਂ ਖਾਂਦੇ ਹਾਂ ਪਹਿਲੇ ਪੋਹ ਰਿੱਝਿਆ। ਹਾਂ ਸੇ ਫੁੱਫੜਾ ਸੇ। ਹਾਂ, ਆ ਇੱਧਰ ਲਾ ਦੇਣੀ। ਮੋਬਾਈਲ ਲਾਉਣੀ ਆ? ਆ ਪਰਲੇ ਤੇ ਲਾ ਦੇ, ਫਿਰ ਉੱਥੇ ਰੱਖਿਆ ਜਾਊਗਾ। ਵੱਡੀ ਹੋਊ ਤਾਰ ਤਾਂ ਹਨਾ। ਆ ਅਲਮਾਰੀ ਚ ਰੱਖ ਦੇ। ਰੱਖਿਆ ਜਾਊਗਾ ਕਿ ਉੱਤੇ ਰੱਖ ਦੇਂਗੇ ਨੇ? ਲੈ ਸਾਗ ਤਾਂ ਚੀਰਿਆ ਵੀ ਗਿਆ ਆਪਾਂ, ਪਾਲਕ ਤਾਂ ਚੀਰੀ ਨੀ ਵਿੱਚ।
ਪਾਲਕ ਅੱਡ ਚੀਰਾਂਗੇ, ਅੱਡ ਚੀਰਾਂਗੇ।
ਕੀੜੀਆਂ ਸੀ ਇਹਨਾਂ ਦੇ ਕਿੰਨੀਆਂ।
ਬਾਥੂ ਨਹੀਂ ਕਰਦੇ ਲੋਟ।
ਹੁਣ ਤੂੰ ਜਾਣੇ ਆ, ਜਾਣੇ ਤੁਸੀਂ?
ਜੇ ਟਾਈਮ ਨਾਲ ਮੁੜਿਆ ਹੀ, ਮੈਂ ਤੈਨੂੰ ਛੇਤੀ ਆ ਜੀ।
ਆ ਗਿਆ ਮੈਂ ਬਸ। ਘੰਟੇ ਚ ਆ ਜਾਊਂ।
ਮੇਰੇ ਕੋਲ ਵੀ ਟਾਈਮ ਘੱਟ ਹੀ ਹੈਗਾ। ਟਾਈਮ ਦੀ ਤਾਂ ਬਾਹਲੀ ਪ੍ਰੋਬਲਮ ਚੱਲੀ ਜਾਂਦੀ ਆ।
ਵੀਡੀਓ ਬਣੀ ਜਾਂਦੀ ਹੈ।
ਅਸੀਂ ਤਾਂ ਸਾਗ ਚੀਰਨਾ ਸਿਖਾਉਣੇ ਆ ਜਿਹੜੇ ਆਪਾਂ ਨੂੰ ਵੀ ਕਿਸੇ ਨੂੰ ਆਉਂਦਾ ਨਹੀਂ ਹੁੰਦਾ ਸਾਗ ਚੀਰਨਾ।
ਕਿਸੇ ਨੂੰ ਆਉਂਦਾ ਨਹੀਂ
ਅੱਛਾ।
ਤੇ ਆ ਮੇਰੀ ਬੀਬੀ ਸਾਗ ਚੀਰੀ ਜਾਂਦੀ ਆ ਤੇ ਨਾਲੇ ਸਿੱਖ ਲੈਣਗੇ ਆਪਣੇ ਜਿਹੜੇ ਚਾਹਣ ਵਾਲੇ ਸਰੋਤੇ ਆ।
ਮੈਨੂੰ ਪਤਾ ਤੂੰ ਕਿੰਦੂ ਕੋਲੇ ਜਾਏਗਾ।
ਹਾਂ।
ਹਨਾ? ਕਿੰਦੂ ਕੋਲੇ।
ਆਏ ਜੇ ਕਰਕੇ, ਆਏ ਜੇ ਕਰਕੇ ਚੀਰੀ ਜਾਵੇ ਹਨਾ। ਮੈਨੂੰ ਤਾਂ ਹਾਂ ਹੱਥ ਨਾਲ ਲਾ ਹੁੰਦਾ, ਵੱਢੀ ਜਾਊ ਤਲੀ ਜੀ।
ਜਿਹੜੀਆਂ ਹੁਣ ਨਵੀਆਂ ਕੁੜੀਆਂ ਆਈਆਂ ਹਨਾ।
ਜਿਵੇਂ ਮੇਰੇ ਵਰਗੀਆਂ।
ਹਾਂ।
ਮੇਰੇ ਵਰਗੇ ਨੂੰ ਤਾਂ ਸਾਗ ਹੀ ਨਹੀਂ ਆਉਂਦਾ।
ਤੇ ਉਹਨਾਂ ਨੂੰ ਸਾਗ ਨਹੀਂ ਚੀਰਨਾ ਆਉਂਦਾ।
ਮੈਂ ਸਾਗ ਨਾ ਚੀਰਨਾ ਸਿੱਖ ਗਈ ਸੀ ਪਹਿਲਾਂ, ਫੇਰ ਮੈਂ ਭੁੱਲ ਗਈ ਆ।
ਤੇ ਚੱਲ ਮੈਂ ਨੇੜੋਂ ਕਰਕੇ ਦਿਖਾ ਦਿੰਦਾ ਗਾ ਵੀ ਕਿਵੇਂ ਚੀਰਦੇ ਹੁੰਦੇ ਸਾਗ, ਤੇ ਸਿੱਖ ਲੈਣਗੀਆਂ ਵਿਚਾਰੀਆਂ। ਤੇ ਹੁਣ ਠੰਡ ਦਾ ਟਾਈਮ ਆ, ਜੇ ਕਿਸੇ ਵਿਚਾਰੀ ਨੇ ਹੱਥ ਵਢਾ ਲਿਆ ਤਾਂ ਫਿਰ ਔਖਾ ਹੋ ਜਾਊਗਾ। ਆਹ ਵੇਖੋ, ਐਂ ਫੜ ਕੇ ਨਾ।
ਸਾਗ ਚੀਰਨੀ ਚੀਰੀ ਗਈ ਹੁਣ ਤਾਂ।
ਤੇ ਬਸ ਐਂ ਕਰੀ ਜਾਵੇ ਤੇ ਸਾਗ ਚੀਰਿਆ ਜਾਂਦਾ ਵਧੀਆ।
ਮੈਨੂੰ ਤਾਂ ਐਂ ਲੱਗਦਾ ਹੁੰਦਾ ਜਿਵੇਂ ਹੱਥ ਜੇ ਤੇ ਵੱਜੂਗਾ। ਆਪਾਂ ਹੁਣ ਬਾਥੂ ਕੱਲਾ, ਹੁਣ ਕੱਲਾ ਬਾਥੂ।
ਬਾਥੂ।
ਹਾਏ ਸਾਰਾ ਪੱਕਾ ਹੀ ਸੀ, ਹੈ ਹੀ ਨਹੀਂ ਸੀਗਾ, ਉਹ ਕੱਚਾ ਇਹ ਆ ਦੇਖ।
ਬੱਲੀਆਂ ਵਾਲਾ ਤਾਂ ਨਾ ਪਾਈ। ਨਹੀਂ, ਆਹ ਬੱਲੀਆਂ ਵਾਲਾ ਨਾ।
ਨਹੀਂ, ਆ ਉੱਤੋਂ ਉੱਤੋਂ ਤੋੜ ਲਾਣੇ ਆਪਾਂ ਮੂਹਰੇ ਮੂਹਰੇ। ਹੈ ਹੀ ਸਾਰੀਆਂ ਤੇ ਬੱਲੀਆਂ ਹੀ ਇਹਨਾਂ ਤੇ।
ਆ ਹੈਗਾ ਵਿੱਚ।
ਪਾਲਕ ਵੀ ਹੈ।
ਦੋ ਚੀਰਨੀਆਂ ਬਣ ਜਾਣਗੀਆਂ।
ਹਾਂ, ਲੈ ਕੇ ਜਾਣੀ ਉੱਪਰ ਹੈਂ? ਕਿਆ?
ਪਾਲਕ ਉਹਨੇ ਬਹੁਤ ਕਰ ਰੱਖੀ, ਲੈ ਰੱਖੀ ਬਹੁਤ।
ਚਾਹ ਤਾਂ ਬਾਹਲੀ ਸੋਹਣੀ ਸੀ, ਖੇਤੋਂ ਲਿਆਂਦੀ ਸੀ ਤਾਂ ਸੀ ਉਹ ਉਧਰ।
ਆਹ ਤਾਂ ਦੇਸੀ ਪਾਲਕ ਆ।
ਤੇ ਹੋਰ?
ਉਹਦਾ ਹੋਰ ਐਡੀ ਐਡੀ ਲੰਮੀ।
ਤੇ ਆਏ ਉਹਨੇ ਕਹਿੰਦਾ ਸੀਗਾ, ਕਹਿੰਦਾ ਮੰਡੀਓਂ ਲਿਆ ਦੇਣਾ। ਮੈਂ ਕਹਿੰਦਾ ਮੰਡੀਓਂ ਨਹੀਂ ਲਿਆਉਣੀ, ਕਹਿੰਦਾ ਉਹ ਉਧਰੋਂ ਖੇਤੋਂ ਲਿਆਂਦੀ ਆ ਬੰਗੀ ਕਿੰਨੋਂ, ਕਿਸੇ ਦੇ ਬੀਜੀ ਹੋਈ ਆ ਤਾਂ ਲਾਈ ਹੋਈ ਆ ਉਹਨਾਂ ਨੇ। ਉਹ ਤਾਂ ਗੰਦੇ ਗੁੰਦੇ ਪਾਣੀ ਦੀ ਹੁੰਦੀ ਆ। ਨਾਲੇ ਉਹਦੇ ਚ ਘਾਹ ਫੂਸ ਹੀ ਬਾਹਲਾ ਹੁੰਦਾ, ਜਿਹਦਾ ਕੁਛ ਵੀ
ਆਹ ਨਾ, ਆਹ ਨਾ ਪਾਈ ਬੀਜ ਵਾਲਾ।
ਹਾਂ, ਹੈ ਹੀ ਸੀ ਸਾਰੇ ਇਹੋ ਜਿਹੇ।
ਨਾ, ਵਿੱਚ ਹੈਗਾ।
ਚੱਲ ਠੀਕ ਆ, ਆ ਗਈ ਹੁਣ ਬਾਥੂ ਆਹ।
ਇਹੋ ਜਿਹਾ ਕਰ।
ਹਾਂ, ਮੁੰਡੇ ਨੇ ਤੋੜ ਲਿਆ ਬੀਆਂ ਵਾਲਾ, ਆਹ ਤੇ ਮੈਂ ਤਾਂ ਇਹ ਤੋੜਦੀ ਹੁੰਦੀ ਸੀ।
ਚਲੋ ਚੰਗਾ ਫਿਰ, ਹੁਣ ਮੈਂ ਲਾਈਵ ਕਰਦੇ ਆਂ ਬੰਦ ਤੇ ਸਿੱਖ ਹੀ ਗਈਆਂ ਹੋਣਗੀਆਂ।
ਸਿੱਖਾਂਗਾ, ਪੂਰੇ ਸਿੱਖਾਂਗਾ।
ਭੈਣਾਂ।
ਹੁਣ ਬਣਾਉਣ ਲੱਗ ਜਾਣਾ। ਪੂਰੇ ਸਿੱਖਾਂਗਾ।